ਸਤਿ ਸ਼੍ਰੀ ਅਕਾਲ, ਮੈਂ ਚਰਨਜੋਤ ਸਿੰਘ ਤੇ ਤੁਸੀਂ ਦੇਖ ਰਹੇ ਹੋ Punjabi News Line. ਕੀ ਪੰਜਾਬ ਸਰਕਾਰ ਦੇ ਵੱਲੋਂ 35 ਲੱਖ ਰਾਸ਼ਨ ਕਾਰਡ ਕੱਟ ਦਿੱਤੇ ਜਾਣਗੇ? ਇਹ ਖਬਰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਅਜੀਤ ਅਖਬਾਰ ਦੇ ਵਿੱਚ ਲੱਗੀ ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ, ਸਾਵਧਾਨ, ਵੋਟਾਂ ਤੋਂ ਬਾਅਦ ਮੁਫਤ ਰਾਸ਼ਨ ਦੇ ਲਾਭਪਾਤਰੀਆਂ ਦੇ ਹੱਕ ਖੋਹਣ ਦੀ ਤਿਆਰੀ 'ਚ ਪੰਜਾਬ ਸਰਕਾਰ। ਮੁਫਤ ਰਾਸ਼ਨ ਦੇ 35 ਲੱਖ ਕਾਰਡ ਰੱਦ ਕਰਕੇ ਨਵੇਂ ਸਰਵੇਖਣ ਫਾਰਮ ਭਰੇ ਜਾਣਗੇ। ਇਸ ਖਬਰ ਦੇ ਵਿੱਚ ਲਿਖਿਆ ਗਿਆ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ 35 ਲੱਖ ਰਾਸ਼ਨ ਕਾਰਡ ਕੱਟ ਦਿੱਤੇ ਜਾਣਗੇ ਅਤੇ ਦੁਬਾਰਾ ਸਰਵੇਖਣ ਕਰਵਾ ਕੇ ਨਵੇਂ ਕਾਰਡ, ਜੋ ਕਿ ਲਾਭਪਾਤਰੀ ਨੇ ਉਹਨਾਂ ਲਈ ਨਵੇਂ ਕਾਰਡ ਉਹਨਾਂ ਨੂੰ ਦਿੱਤੇ ਜਾਣਗੇ। ਓਨਾ ਚਿਰ ਦੇ ਲਈ ਉਹਨਾਂ ਨੂੰ ਕੋਈ ਵੀ ਇਹ ਜਿਹੜੀ ਰਾਸ਼ਨ ਦੀ ਸਹੂਲਤ ਹੈ ਨਹੀਂ ਮਿਲੇਗੀ, ਜਿਸ ਦੇ ਵਿੱਚ 35 ਲੱਖ ਰਾਸ਼ਨ ਕਾਰਡ ਕੱਟ ਦਿੱਤੇ ਜਾਣਗੇ। ਤੇ ਇਸ ਅਖਬਾਰ ਦੇ ਵਿੱਚ ਲੱਗੀ ਖਬਰ ਬਾਰੇ ਜਦੋਂ ਪੰਜਾਬ ਦੇ ਮੁੱਖ ਮੰਤਰੀ CM Bhagwant Mann ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਇਸ ਅਖਬਾਰ ਦੇ ਉੱਤੇ ਹੀ ਸਵਾਲ ਚੁੱਕ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਭ ਨੂੰ ਪਤਾ ਹੈ ਇਹ ਅਖਬਾਰ ਕਿਵੇਂ ਛਪਦੀ ਹੈ। ਉਹਨਾਂ ਦਾ ਕਹਿਣਾ ਕਿ ਅਸਲ ਦੇ ਵਿੱਚ ਅਸੀਂ ਤਾਂ ਲੋਕਾਂ ਲਈ ਹੋਰ ਨਵੇਂ ਰਾਸ਼ਨ ਕਾਰਡ ਬਣਾਵਾਂਗੇ, ਪਹਿਲੇ ਤਾਂ ਕੱਟਣ ਦੀ ਦੂਰ ਦੀ ਗੱਲ ਹੈ। ਅਸੀਂ ਲੋਕਾਂ ਨੂੰ ਰਾਸ਼ਨ ਦੇਣਾ ਹੈ ਕਿਉਂਕਿ ਪੰਜਾਬ ਸਾਰੇ ਦੇਸ਼ ਨੂੰ ਹੀ ਰਾਸ਼ਨ ਖਵਾਉਂਦਾ ਹੈ। ਪੰਜਾਬ ਕਣਕ ਅਤੇ ਝੋਨਾ ਬੀਜਦਾ ਹੈ ਤੇ ਸਾਰੇ ਦੇਸ਼ ਦੇ ਵਿੱਚ ਪਹੁੰਚਾਉਂਦਾ ਹੈ। ਅਸੀਂ ਤਾਂ ਲੋਕਾਂ ਨੂੰ ਹੋਰ ਰਾਸ਼ਨ ਦੇਣਾ ਹੈ, ਨਾ ਕਿ ਉਹਨਾਂ ਨੂੰ ਮਿਲ ਰਹੇ ਰਾਸ਼ਨ ਦੀ ਸਹੂਲਤ ਖੋਹਣੀ ਹੈ। ਅਜਿਹੀ ਕੋਈ ਵੀ ਗੱਲ ਨਹੀਂ ਹੈ, ਅਸੀਂ ਕਿਸੇ ਦੇ ਵੀ ਕੋਈ ਵੀ ਰਾਸ਼ਨ ਕਾਰਡ ਨਹੀਂ ਕੱਟਾਂਗੇ, ਬਲਕਿ ਇਹ ਸਹੂਲਤ ਉਸੇ ਤਰ੍ਹਾਂ ਹੀ ਜਾਰੀ ਰਹੇਗੀ। ਬਲਕਿ ਇਸ ਦੇ ਨਾਲ ਹੀ ਅਸੀਂ ਹੋਰ ਨਵੇਂ ਰਾਸ਼ਨ ਕਾਰਡ ਬਣਾ ਕੇ ਲੋਕਾਂ ਨੂੰ ਹੋਰ ਰਾਸ਼ਨ ਮੁਹੱਈਆ ਕਰਵਾਵਾਂਗੇ। ਇਸ ਪ੍ਰਕਾਰ ਭਗਵੰਤ ਮਾਨ ਨੇ ਇਹ ਸਪਸ਼ਟ ਤੌਰ ਤੇ ਆਖ ਦਿੱਤਾ ਹੈ ਕਿ ਕਿਸੇ ਦਾ ਵੀ ਕੋਈ ਵੀ ਰਾਸ਼ਨ ਕਾਰਡ ਨਹੀਂ ਕੱਟਿਆ ਜਾਵੇਗਾ, ਬਲਕਿ ਨਵੇਂ ਰਾਸ਼ਨ ਕਾਰਡ ਹੋਰ ਬਣਾਏ ਜਾਣਗੇ।